ਕੀ ਗੱਲ ਮਾਤਾ, ਅੱਜ ਬੜੀ ਖੁਸ਼ ਲੱਗਦੀ ਆ?
ਖੁਸ਼ ਕਿਉਂ ਨਾ ਹੋਵਾਂ ਪੁੱਤ, ਅੱਜ ਤੇਰੇ ਮਾਮੇ ਨੇ ਆਣਾ, ਮੇਰੇ ਵੱਡੇ ਵੀਰ ਨੇ।
ਲੈ, ਆਪਣੇ ਭਰਾ ਦਾ ਨਾਂ ਸੁਣ ਕੇ ਤਾਂ ਤੈਨੂੰ ਏਦਾਂ ਚਾਅ ਚੜ੍ਹ ਜਾਂਦਾ ਜਿੱਦਾਂ ਬੱਚਿਆਂ ਨੂੰ ਆਪਣੇ ਪਿਓ ਨੂੰ ਦੇਖ ਕੇ ਚੜ੍ਹਦਾ।
ਸਿਰ ਤੇ ਹੱਥ ਰੱਖਣ ਵਾਲਾ ਵੱਡਾ ਵੀਰ ਬਾਬਲ ਦੀ ਪਰਛਾਈ ਤੋਂ ਘੱਟ ਨਹੀਂ ਹੁੰਦਾ। ਨਿੱਕੀਆਂ ਨਿੱਕੀਆਂ ਲੜਾਈਆਂ 'ਚ ਨਿਕਲਿਆ ਬਚਪਨ ਕਦੋਂ ਸਿਆਣਪਾਂ 'ਚ ਬਦਲ ਜਾਂਦਾ, ਪਤਾ ਹੀ ਨਹੀਂ ਲੱਗਦਾ। ਛੋਟੇ ਹੁੰਦੇ ਭੈਣ ਭਰਾਵਾਂ ਦਾ ਉਹ ਪਿਆਰ ਬੜਾ ਚੇਤਾ ਆਉਂਦਾ ਪੁੱਤ। ਜਦੋਂ ਮੈਂ ਪੋਚੇ ਲਾਣੇ, ਵੀਰ ਨਾਲ ਲੜਨਾ ਕਿ ਪੈੜਾ ਨਾ ਪਾ ਦੀਂ, ਤੇ ਵੀਰੇ ਨੇ ਜਾਣ ਜਾਣ ਕੇ ਖਿਜਾਣਾ, ਆਂਦੇ ਜਾਂਦੇ ਗੁੱਤ ਪੱਟ ਦੇਣੀ। ਛੋਟੀ ਭੈਣ ਕਰਕੇ ਰੋਬ ਰੱਖਣਾ, ਕਹਿਣਾ ਗੇਟ ਤੇ ਖੜੀ ਕੀ ਦੇਖਦੀ ਆ, ਅੰਦਰ ਚੱਲ। ਫੇਰ ਜਦੋਂ ਉਹਦੀ ਨੌਕਰੀ ਲੱਗੀ ਤਾਂ ਆਪਣੀ ਤਨਖਾਹ ਚੋਂ ਮੈਨੂੰ ਸੂਟ ਲੈ ਕੇ ਦੇਣਾ ਉਹ ਕਦੀ ਨਹੀਂ ਸੀ ਭੁੱਲਦਾ।
ਤੇ ਹੁਣ ਤਾਂ ਉਹ ਗੇੜਾ ਵੀ ਸਬੱਬੀ ਮਾਰਦੇ ਆ।
ਬਸ ਪੁੱਤ, ਕਬੀਲਦਾਰੀਆਂ ਤੇ ਜੱਗ ਦੀਆਂ ਰੀਤਾਂ ਦੀ ਪੰਡ ਜਦੋਂ ਸਿਰ ਤੇ ਪੈ ਜਾਂਦੀ ਆ ਨਾ, ਤਾਂ ਭੈਣ ਭਰਾਵਾਂ ਦੇ ਵਿਛੋੜੇ ਪੈ ਜਾਂਦੇ ਆ। ਪਰ ਅੱਜ ਵੀ ਜਦੋਂ ਉਹਦਾ ਫੋਨ ਆਉਂਦਾ ਨਾ, ਤਾਂ ਆਵਾਜ਼ ਸੁਣ ਕੇ ਹੀ ਪਛਾਣ ਲੈਂਦਾ। ਕਹਿੰਦਾ, ਹੌਲੀ ਨਾ ਬੋਲਿਆ ਕਰ, ਮੈਨੂੰ ਤੇਰੀ ਫਿਕਰ ਹੋ ਜਾਂਦੀ ਆ। ਮੈਂ ਤਾਂ ਰੱਬ ਤੋਂ ਇਹੀ ਸੁੱਖ ਮੰਗਦੀ ਆ ਕਿ ਸਾਰੀਆਂ ਭੈਣਾਂ ਦੇ ਵੀਰ ਸਦਾ ਵਸਦੇ ਰਹਿਣ।
ਸਕੇ ਵੀਰ ਹੋਣ ਵੇ ਰੱਬਾ ਹੁੰਦੇ ਸਾਰੀ ਵੇ ਉਮਰ ਦੇ ਮਾਪੇ।